ਸਾਨੂੰ ਆਉਂਦਿਆਂ ਨੂੰ ਸ਼ਾਮ ਹੋ ਗਈ। ਹੌਲੀ ਹੌਲੀ ਨਾਲ ਟਾਈਮ ਥੋੜ੍ਹਾ ਜ਼ਿਆਦਾ ਹੋ ਗਿਆ। ਬਸ ਫਿਰ ਸਾਡੀ ਗੱਲਬਾਤ ਤਾਂ ਰਿਸ਼ਤੇ ਤੋਂ 2 ਦਿਨ ਪਹਿਲਾਂ ਹੀ ਹੋਣ ਲੱਗ ਗਈ ਸੀ। ਵਧੀਆ ਚਾਅ ਚੜ੍ਹਿਆ ਹੋਇਆ, ਨਵਾਂ ਨਵਾਂ ਹੋਇਆ, ਜੀ ਜੀ ਹੋਣ ਲੱਗ ਗਈ। ਵਧੀਆ ਰਿਸ਼ਤੇ ਤੋਂ 10 ਦਿਨ ਬਾਅਦ ਮੈਨੂੰ ਕੁੜੀ ਬੋਲਦੀ ਹੈ, ਜਿਸ ਨਾਲ ਮੇਰਾ ਰਿਸ਼ਤਾ ਹੋਇਆ ਸੀ, ਤੁਹਾਡੇ ਨਾਲ ਗੱਲ ਕਰਨੀ ਸੀ, ਇੱਕ ਜ਼ਰੂਰੀ ਗੱਲ ਹੈ, ਕਰ ਸਕਦੀ ਹਾਂ? ਮੈਂ ਬੋਲਿਆ, ਹਾਂਜੀ ਜ਼ਰੂਰ। ਮੈਂ ਬੋਲੀ ਗਿਆ, ਬਿਲਕੁਲ ਨਹੀਂ ਬੋਲੀ। ਮੈਨੂੰ 10 ਤੋਂ 15 ਮਿੰਟ ਮੈਂ ਪੁੱਛੀ ਗਿਆ, ਦੱਸੋ ਜੀ ਕੀ ਹੋਇਆ? ਜੀ ਕੋਈ ਗੱਲਬਾਤ ਹੈ ਦੱਸ ਦਿਓ, ਐਵੇਂ ਮੈਨੂੰ ਪਰੇਸ਼ਾਨ ਨਾ ਕਰੋ। ਬੋਲੀ, ਤੁਸੀਂ ਗੁੱਸਾ ਤਾਂ ਨਹੀਂ ਕਰਦੇ ਜੀ? ਪਹਿਲਾਂ ਦੱਸੋ, ਕਸਮ ਆ ਮੇਰੀ ਤੈਨੂੰ ਅਗਰ ਗੁੱਸਾ ਕੀਤਾ। ਮੈਂ ਬੋਲਿਆ, ਨਹੀਂ ਨਹੀਂ, ਗੁੱਸਾ ਕਿਉਂ ਕਰਨਾ ਹੈ, ਭਲਾ ਤੁਸੀਂ ਦੱਸੋ ਕੀ ਗੱਲ ਹੈ ਜੀ ਆਪਣੀ। ਉਹ ਬੋਲੀ, ਮੈਂ ਕਿਸੇ ਮੁੰਡੇ ਨੂੰ ਪਿਆਰ ਕਰਦੀ ਹਾਂ। 2 ਸਾਲ ਹੋ ਗਏ ਅਸੀਂ ਇੱਕ ਦੂਜੇ ਨਾਲ ਵਿਆਹ ਕਰਾਉਣਾ ਸੀ ਤੇ ਮੈਂ ਇਹ ਰਿਸ਼ਤਾ ਕਰਾਉਣਾ ਨਹੀਂ ਸੀ। ਦਰਅਸਲ ਉਹ ਨਾ ਚਿੱਟਾ ਵੇਚਦਾ ਸੀ, ਬਲੈਕ ਕਰਦਾ ਸੀ, ਉਹ ਫੜਿਆ ਗਿਆ, ਨਹੀਂ ਤਾਂ ਅਸੀਂ ਇਸ ਰਿਸ਼ਤੇ ਤੋਂ 15 ਦਿਨ ਪਹਿਲਾਂ ਭੱਜ ਜਾਣਾ ਸੀ। ਸਾਡੇ ਵਿੱਚ ਸਾਰਾ ਕੁਝ ਹੋਇਆ। ਮੈਂ ਹਫ਼ਤੇ ਵਿੱਚ ਉਸ ਕੋਲ ਜਾਂਦੀ, ਪੂਰਾ ਦਿਨ ਮੈਂ ਕਾਲਜ ਦੇ ਬਹਾਨੇ ਉਸ ਕੋਲ ਹੁੰਦੀ ਸੀ, ਕਿਉਂਕਿ ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਉਹ ਗੱਲ ਵੱਖਰੀ ਹੈ, ਉਹ ਬਲੈਕ ਕਰਦਾ ਹੈ, ਪਰ ਮੈਂ ਉਸ ਬਿਨਾਂ ਨਹੀਂ ਰਹਿ ਸਕਦੀ। ਜਦੋਂ ਵੀ ਉਹ ਜੇਲ੍ਹ ਚੋਂ ਆਇਆ ਤਾਂ ਮੈਂ ਉਸ ਨਾਲ ਭੱਜ ਜਾਣਾ। ਤੁਸੀਂ ਬੇਸ਼ੱਕ ਮੈਨੂੰ ਮਾਰ ਦਿਓ ਜਾਂ ਫਿਰ ਓਨੇ ਦਿਨ ਚੁੱਪ ਰਹੋ ਜਿੰਨਾ ਟਾਈਮ ਉਹ ਨਹੀਂ ਆਉਂਦਾ। ਮੈਂ ਸੁਣ ਕੇ ਉਹਦੀ ਗੱਲ ਇੱਕਦਮ ਹੈਰਾਨ ਤੇ ਅੰਦਰੋਂ ਟੁੱਟ ਗਿਆ, ਬਿਲਕੁਲ ਸੁੰਨ ਹੋ ਗਿਆ। ਮੈਂ ਉਸ ਨੂੰ ਪਿਆਰ ਨਾਲ ਬੋਲਿਆ, ਮੈਂ ਰਿਸ਼ਤੇ ਹੋਣ ਤੋਂ ਪਹਿਲਾਂ ਤੈਨੂੰ ਘੱਟੋ ਘੱਟ 10 ਵਾਰ ਪੁੱਛਿਆ, ਤੁਸੀਂ ਹਰ ਵਾਰ ਬੋਲਿਆ ਕੋਈ ਨਹੀਂ ਜੀ, ਮੈਂ ਕਿਸੇ ਨੂੰ ਪਿਆਰ ਨਹੀਂ ਕਰਦੀ। ਤੁਸੀਂ ਤਾਂ ਯਾਰ ਗੁਰੂ ਘਰ 'ਚ ਬੈਠ ਕੇ ਵੀ ਇੰਨਾ ਝੂਠ ਬੋਲਿਆ, ਘੱਟੋ ਘੱਟ ਤਾਂ ਸੱਚ ਦੱਸ ਦਿੰਦੀ। ਇਸ ਦਾ ਮੇਰਾ ਕੀ ਕਸੂਰ ਹੈ? ਹੁਣ ਆਇਆ ਮੇਰੀ ਜ਼ਿੰਦਗੀ 'ਚ, ਮੈਂ ਜ਼ਿੰਦਗੀ 'ਚ ਕਿਉਂ ਨਰਕ ਬਣਾਉਣੀ ਹੈ? ਮੈਂ ਇਸ ਨੂੰ ਕਿਉਂ ਮਰਨ ਦੇ ਮਜਬੂਰ ਕਰਦੀ ਹਾਂ ਮੇਰੀ ਜ਼ਿੰਦਗੀ ਨੂੰ? ਸਗੋਂ ਇਸ ਦਾ ਪਰਿਵਾਰ, ਮਾਂ-ਬਾਪ, ਭੈਣ ਭਰਾ, ਰਿਸ਼ਤੇਦਾਰ, ਦੋਸਤ ਮਿੱਤਰ, ਉਹਨਾਂ ਨੂੰ ਮੈਂ ਕੀ ਮੂੰਹ ਦਿਖਾਊਂਗਾ? ਮੈਂ ਬਹੁਤ ਰੋਇਆ। ਇੱਕ ਹਫ਼ਤਾ ਮੈਂ ਕੁਝ ਨਹੀਂ ਖਾਧਾ ਪੀਤਾ, ਬਿਮਾਰ ਹੋ ਗਿਆ।
ਦਿਲ ਕਰਦਾ ਸੀ ਕੁਝ ਖਾ ਕੇ ਮਰ ਜਾਵਾਂ, ਪਰ ਮੈਂ ਆਪਣੇ ਮਾਂ-ਬਾਪ ਵੱਲ ਵੇਖਿਆ। ਉਹਨਾਂ ਨੇ ਮੈਨੂੰ 23 ਸਾਲ ਦਾ ਕੀਤਾ, ਜੰਮਿਆ, ਪਾਲਿਆ, ਪੋਸਿਆ, ਅੱਜ ਪੈਰਾਂ ਤੇ ਖੜ੍ਹਾ ਕੀਤਾ। ਮੈਂ ਗਲਤ ਕਦਮ ਨਹੀਂ ਚੁੱਕ ਸਕਦਾ ਸੀ। ਮੈਂ ਰੋਂਦੇ ਹੋਏ ਨੇ ਉਸ ਕੋਲ ਹੱਥ ਅੱਡੇ, ਤੁਸੀਂ ਜਿਵੇਂ ਮਰਜ਼ੀ ਹੋ, ਮੈਨੂੰ ਮਨਜ਼ੂਰ ਹੈ। ਤੁਸੀਂ ਬੇਸ਼ੱਕ ਉਸ ਨਾਲ ਗੱਲ ਕਰਨੀ ਕਰ ਲਓ, ਮਿਲਣਾ ਮਿਲ ਲਿਓ, ਪਰ ਭੱਜੋ ਨਾ, ਮੇਰੇ ਮਾਂ-ਬਾਪ ਮਰ ਜਾਣਗੇ ਸੁਣ ਕੇ। ਸਾਡੀ ਬਹੁਤ ਇੱਜ਼ਤ ਘਰ ਹੈ ਸਾਰੇ ਪਿੰਡ ਵਿੱਚ। ਤੁਸੀਂ ਜਿਵੇਂ ਮਰਜ਼ੀ ਹੋ, ਮੈਨੂੰ ਮਨਜ਼ੂਰ ਹੈ। ਇੰਨਾ ਕੁਝ ਬੋਲਿਆ ਮੈਂ, ਫਿਰ ਵੀ ਕੋਈ ਫਰਕ ਨਹੀਂ ਪਿਆ। ਆਖਰ ਉਹ ਆਪ ਹੀ ਭੱਜ ਗਈ, ਆਖਰ ਭੱਜ ਹੀ ਗਈ, ਪਰ ਮੇਰੀ ਜ਼ਿੰਦਗੀ ਉਮਰ ਭਰ ਲਈ ਨਰਕ ਬਣਾ ਗਈ। ਅੱਜ ਮੇਰੇ ਮਾਂ-ਬਾਪ ਮੇਰੇ ਵੱਲ ਦੇਖ ਕੇ ਰੋਣਾ ਸ਼ੁਰੂ ਕਰ ਦਿੰਦੇ ਹਨ। ਕਿੱਥੇ ਉਹਨਾਂ ਦੀ ਉਮਰ ਵੱਧ ਗਈ ਸੀ ਚਾਅ ਨਾਲ, ਖੁਸ਼ੀਆਂ ਨਾਲ, ਕਿੱਥੇ 5 ਸਾਲ ਉਮਰ ਹੋਰ ਘਟ ਗਈ ਟੈਨਸ਼ਨ 'ਚ। ਆਖਰ ਇਹ ਰਿਸ਼ਤਾ ਟੁੱਟ ਕੇ ਹੀ ਸਾਹ ਲਿਆ। ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਕੁੜੀਓ, ਸੋਚ ਸਮਝ ਕੇ ਫੈਸਲਾ ਲਿਆ ਕਰੋ। ਨਹੀਂ ਪਸੰਦ ਤਾਂ ਉਸ ਦਿਨ ਹੀ ਜਵਾਬ ਦੇ ਦਿਆ ਕਰੋ, ਪਰ ਸ਼ਗਨ ਤੋਂ ਵਿਆਹ ਬਾਅਦ ਤੇ ਵਿਆਹ ਤੋਂ ਬਾਅਦ ਇਹ ਕੁਝ ਬੋਲਣਾ ਚੰਗਾ ਨਹੀਂ ਹੈ। ਇਦੂੰ ਤਾਂ ਵਿਆਹ ਹੀ ਨਾ ਕਰਵਾਓ। ਦੂਜਿਆਂ ਦੀ ਜ਼ਿੰਦਗੀ ਕਿਉਂ ਤਬਾਹ ਕਰਦੀਆਂ ਹੋ? ਖੁਦ ਆਪਣੇ ਤੇ ਲਾਓ। ਅਗਰ ਇਸ ਤਰ੍ਹਾਂ ਮੇਰਾ ਭਰਾ ਹੋਵੇ, ਫਿਰ ਕਿਸੇ ਨੂੰ ਬਰਬਾਦ ਕਰਨ ਨਾਲੋਂ ਤਾਂ ਚੰਗਾ ਹੈ ਖੁਦ ਦੂਰ ਹੋ ਜਾਓ, ਪਰ ਕਿਸੇ ਦੀ ਜ਼ਿੰਦਗੀ ਦਾ ਤਾਂ ਨਾ ਦਾਅ ਤੇ ਲਾਓ। ਬੰਦਾ ਮਰਨ ਲਈ ਮਜਬੂਰ ਹੁੰਦਾ ਹੈ, ਸਾਰੀ ਉਮਰ ਮੂੰਹ ਨਹੀਂ ਦਿਖਾ ਸਕਦਾ। ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਇਸ ਬਾਰੇ ਆਪਣੇ ਕਮੈਂਟ ਲਿਖ ਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਿਆ, ਧੰਨਵਾਦ ਜੀ।